ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਪੈਣਾ ਜੀ ਲੈਂਟਰ ਤੇ ਬੱਦਲ ਮੰਡਰਾ ਰਹੇ ਆ। ਬੱਦਲ ਤਾਂ ਵੈਸੇ ਤਿੰਨ ਦਿਨਾਂ ਤੋਂ ਐਂ ਕਰੀ ਜਾਂਦੇ ਆ, ਪਰ ਉਮੀਦ ਅੱਜ ਕੋਈ ਮੀਂਹ ਮੂੰਹ ਨਹੀਂ ਆਉਂਦਾ ਤੇ ਪਰਮਾਤਮਾ ਕਰਕੇ ਨਾ ਹੀ ਆਵੇ, ਕੱਲ੍ਹ ਨੂੰ ਵੀ ਆ ਜੇ, ਕੋਈ ਚੱਕਰ ਨਹੀਂ। ਥੋੜ੍ਹੇ ਸਮੇਂ ਦੇ ਵਿੱਚ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਲੈਂਟਰ ਦਾ ਕੰਮ ਸ਼ੁਰੂ ਹੋ ਜਾਊਗਾ। ਬਾਕੀ ਜਾ ਕੇ ਵੇਹਨੇ ਕੀ ਮਾਹੌਲ ਹੈ। ਤੇ ਤੜਕੇ ਦਾ ਨਜ਼ਾਰਾ ਵੈਸੇ ਸਭ ਤੋਂ ਵੱਖਰਾ ਹੁੰਦਾ, ਇੱਕ ਤਾਂ ਤਾਜ਼ੀ ਹਵਾ ਮਿਲਦੀ ਹੈ, ਬਾਕੀ ਕੰਨਾਂ ਦੇ ਵਿੱਚ ਪੰਛੀਆਂ ਦੀ ਆਵਾਜ਼ ਜਦੋਂ ਪੈਂਦੀ ਹੈ ਨਾ, ਨਜ਼ਾਰਾ ਆ ਜਾਂਦਾ। ਸੁਣਦੀ ਆਵਾਜ਼? ਹਾਂ ਵੀ। ਬਾਕੀ ਸ਼ੋਰ ਨਹੀਂ, ਸ਼ਰਾਬਾ ਨਹੀਂ, ਕੋਈ ਟੀ ਟੀ ਨਹੀਂ, ਪੈ ਪੈ ਨਹੀਂ, ਵਧੀਆ ਸ਼ਾਂਤੀ ਹੈ। ਜਾ ਕੇ ਵੇਹਨੇ ਆ, ਨਾਲੇ ਦਿਖਾਉਣੇ ਆ ਤੁਹਾਨੂੰ ਕੀ ਕੁਛ ਆ ਗਿਆ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਪਲਾਟ ਤੇ। ਤੇ ਬਰੇਤੀ ਰਾਤ ਹੀ ਆ ਗਈ ਸੀ, ਬੱਜਰੀ ਤੜਕੇ ਸਾਢੇ ਛੇ ਵਜੇ ਆ ਗਈ ਹੈ ਤੇ ਟੈਂਕੀ ਆਈ ਹੈ ਹੁਣੇ ਬਸ ਪੰਦਰਾਂ ਵੀਹ ਮਿੰਟ ਪਹਿਲਾਂ ਪਾਣੀ ਵਾਲੀ। ਵਾਹ ਜੀ ਵਾਹ। ਤੇ ਬਾਕੀ ਹੁਣ ਵੇਟ ਹੋ ਰਹੀ ਹੈ ਮਿਸਤਰੀਆਂ ਦੀ ਤੇ ਜਿਨ੍ਹਾਂ ਨੇ ਲੈਂਟਰ ਪਾਉਣਾ ਉਹਨਾਂ ਦੀ। ਲਓ ਜੀ, ਸੀਮੈਂਟ ਵੀ ਆ ਗਿਆ, ਕੁਛ ਕੁ ਤਾਂ ਰਾਤ ਆ ਗਿਆ ਸੀ, ਜਿਹੜਾ ਰਹਿ ਗਿਆ ਸੀ ਉਹ ਹੁਣ ਆ ਗਿਆ। ਸੀਮੈਂਟ ਲੈ ਕੇ ਆਏ ਹੋ ਸਰ?
भैया अट्ठाईस।
ਅਠਾਈ ਕੱਟੇ ਲੈ ਕੇ ਆਏ ਹੋ ਰਾਤ?
बारह पहले उतर आए का शाम उतर आए थे, पूरे चालीस हो गए।
ਰਾ, ਹਾਂ, ਰਾਤ ਬਾਰਾਂ ਆਏ ਥੇ। ਚਾਲੀਸ ਹੋ ਗਏ।
हाँ जी।
ਧੰਨਵਾਦ ਆਪਕਾ। ਥੋੜਾ ਹੱਸ ਕੇ ਦਿਖਾ ਦਿਓ। ਖੜ ਜਾਓ ਬਾਈ, ਇੱਕ ਮਿੰਟ ਦੱਸਦੇ ਕਿੱਥੇ ਲਾਉਣੇ ਆ। ਲਓ ਜੀ, ਅਲਟਰਾਟੈਕ ਹੈ, ਸਿਰੇ ਦਾ ਸੀਮੈਂਟ ਹੈ। ਗਿੱਲ ਸਾਹਿਬ ਦੱਸੋ ਕਿਹੜੇ ਪਾਸੇ ਲਾਉਣਾ ਹੈ? ਆਪਾਂ ਚੜ੍ਹ ਗਏ ਛੱਤ ਤੇ। ਮਾੜਾ ਮੋਟਾ ਸੋਨੂ ਬਾਈ ਦਾ ਕੰਮ ਰਹਿੰਦਾ, ਉਹ ਵੀ ਕਰ ਜਾਣਗੇ, ਤੇ ਮਾੜਾ ਮੋਟਾ ਪਲੰਬਰ ਦਾ ਰਹਿੰਦਾ ਤੇ ਮਾੜਾ ਮੋਟਾ ਮਿਸਤਰੀ ਦਾ ਹੁਣ ਲੱਗੇ ਹੋਏ ਆ। ਥੋੜੇ ਸਮੇਂ ਦੇ ਵਿੱਚ ਵਿੱਚ ਕਹਿੰਦੇ ਆ ਵੀ ਕੰਮ ਕਰ ਦਿਆਂਗੇ। ਕਈ ਬੰਦੇ ਪਤਾ ਇੱਥੇ ਕੀ ਕਰਦੇ ਆ, ਇੱਕ ਨਾ ਗੋਲ ਜਿਹਾ ਹੁੰਦਾ ਘੁੱਗਣਾ ਟਰੱਕ ਆ, ਉਹ ਮੰਗਾ ਲੈਂਦੇ ਆ, ਉਹਦੇ ਵਿੱਚ ਹੀ ਮਟੀਰੀਅਲ ਪਾਇਆ ਹੁੰਦਾ ਤੇ ਆਉਂਦਾ ਹੁੰਦਾ ਘੁੱਗਦਾ ਆਉਂਦਾ, ਤਾਂ ਜੋ ਜਿਹੜਾ ਮਸਾਲਾ ਵਿੱਚ ਪਾਇਆ ਉਹ ਰਲ ਜੇ। ਵੈਸੇ ਉਹਦੇ ਨਾਲ ਆਏ ਆ ਵੀ ਮਿੰਟਾਂ ਦਾ ਕੰਮ ਸਕਿੰਟਾਂ 'ਚ ਹੋ ਜਾਂਦਾ, ਪਰ ਉਹ ਆਉਂਦਾ ਉਹਦੇ ਵਿੱਚ ਆਪਾਂ ਨੂੰ ਪਤਾ ਨਹੀਂ ਕੀ ਪਾਇਆ ਹੁੰਦਾ ਕੀ ਨਹੀਂ ਪਾਇਆ ਹੁੰਦਾ। ਜੇ ਮੰਨ ਲਓ ਕਈ ਵਾਰੀ ਹੁਣ ਅੱਸੀ ਗੱਟਾਂ ਨਾਲ ਵੀ ਕੰਮ ਚੱਲ ਜਾਂਦਾ, ਪਰ ਆਪਾਂ ਸੌ ਪਾਉਣੇ ਹੁੰਦੇ ਆ, ਪਰ ਉਹ ਤਾਂ ਅੱਸੀ ਪਾਉਣਗੇ ਤੇ ਐ ਨਹੀਂ ਪਤਾ ਕੀ ਪਾਉਣਗੇ ਵਿੱਚ, ਕਿਹੜਾ ਸੀਮੈਂਟ ਪਾਉਣਗੇ, ਹੁਣ ਆਪਾਂ ਨੂੰ ਤਾਂ ਨਹੀਂ ਪਤਾ ਨਾ। ਦਸ ਗੱਟੇ ਘੱਟ ਪਾਤੇ ਜਾਂ ਮਾੜੇ ਪਾਤੇ, ਆਪਾਂ ਹੀ ਕਰ ਲਾਂਗੇ ਕਿਸੇ ਦਾ ਘਰ, ਵਾਰੀ ਵਾਰੀ ਤਾਂ ਪੈਂਦਾ ਨਹੀਂ। ਤਾਂ ਕਰਕੇ ਜਿਹੜੀ ਦੂਜੀ ਮਸ਼ੀਨ ਨਹੀਂ ਹੁੰਦੀ ਆਪਣੇ ਪਿੰਡਾਂ 'ਚ ਚੱਲਦੀ ਹੈ, ਉਹੀ ਸਹੀ ਲੱਗਦੀ ਹੈ। ਉਹਦੇ ਨਾਲ ਐਂ ਤਾਂ ਵਿਸ਼ਵਾਸ ਆ ਵੀ ਆਪਾਂ ਆਪਦੇ ਹੱਥੀਂ ਪਾਇਆ ਹੋਇਆ ਲੈਂਟਰ, ਨਾਲੇ ਮਜ਼ਬੂਤੀ ਵੱਧ ਆਉਂਦੀ ਹੈ। ਭਾਵੇਂ ਦਸ ਗੱਟੇ ਵੱਧ ਪਾ ਲਈਏ ਆਪਾਂ ਤੇ ਭਾਵੇਂ ਕੁਛ ਹੀ ਕਰ ਲਈਏ ਯਾਰ, ਜਿਹੜੀ ਚੀਜ਼ ਆਪਣੇ ਹੱਥ ਹੈ, ਜਿਹੜੀ ਉਹਨਾਂ ਦੇ ਹੱਥ ਉਹਦਾ ਕੀ ਭਰੋਸਾ ਵਿੱਚ ਕੀ ਪਾ ਕੇ ਲਿਆਉਂਦੇ ਕੀ ਨਹੀਂ ਪਾ ਕੇ ਲਿਆਉਂਦੇ। ਉਹਦਾ ਬਿਲਡਰ ਵਗੈਰਾ ਯੂਜ਼ ਕਰਦੇ ਆ, ਜਿਨ੍ਹਾਂ ਨੇ ਮਿੰਟਾਂ 'ਚ ਕੰਮ ਨਿਬੇੜਨਾ ਹੁੰਦਾ, ਗਾਂਹ ਠੇਕਾ ਫੜਨਾ ਹੁੰਦਾ, ਨਾਲੇ ਚਾਰ ਰੁਪਈਏ ਬਚਾਉਣੇ ਹੁੰਦੇ ਆ। ਹੂੰ ਤਾਂ ਕਰਕੇ ਜਿਹੜੀ ਚੀਜ਼ ਆਪਣੇ ਹੱਥੀਂ ਹੁੰਦੀ ਆ, ਆਪਾਂ ਨੂੰ ਉਹ 'ਤੇ ਵਿਸ਼ਵਾਸ ਹੁੰਦਾ। ਤੇ ਮੈਂ ਤਾਂ ਇਹੀ ਰਾਏ ਦਿੰਦਾ ਵੀ ਜਿਹੜਾ ਦੂਜਾ ਲੈਂਟਰ ਹੁੰਦਾ, ਮਸ਼ੀਨ ਜਿਹੜੀ ਆਮ ਵਰਤਦੇ ਆ, ਉਹ ਖੜੀ ਜਿਹੜੀ ਉਹ ਖੜੀ ਨਹੀਂ, ਉਹਦੇ ਨਾਲ ਦੀ ਇੱਕ ਹੋਰ ਹੁੰਦੀ ਹੈ, ਉਹੀ ਵਰਤੋ, ਦੂਜੀ ਨਾ ਵਰਤੋ। ਉਹ ਕੈਪਸੂਲ ਜਾਂ ਤਾਂ ਬਈ ਵਿਸ਼ਵਾਸ ਹੀ ਨਹੀਂ ਯਾਰ ਕੀ ਪਾਉਂਦੇ ਵਿੱਚ ਕੀ ਨਹੀਂ ਪਾਉਂਦੇ, ਜਾਂ ਤਾਂ ਐ ਹੋਵੇ ਆਪਣੇ ਸਾਹਮਣੇ ਖੜ ਕੇ ਪਾਉਂਦੇ ਹੋਣ। ਗਿੱਲ ਸਾਹਿਬ ਨਾਲ ਸਾਨੂੰ ਮਿਲਾਉਣਾ ਭੁੱਲ ਗਏ ਸੀ, ਗਿੱਲ ਸਾਹਿਬ ਬੈਠੇ ਨੇ।
ਗਿੱਲ ਸਾਹਿਬ ਕਹਿੰਦੇ ਯਾਰ ਵੀ ਟੈਨਸ਼ਨ ਕਾਹੇ ਨਹੀਂ ਖਤਮ ਹੋਤੀ ਵੇ। ਗਿੱਲ ਸਾਹਿਬ ਕਹਿੰਦਾ ਯਾਰ ਗਰੀਬ ਘਰੇ ਟੈਨਸ਼ਨ ਹੀ ਟੈਨਸ਼ਨਾਂ ਹੁੰਦੀਆਂ। ਹੁਣ ਤੁਸੀਂ ਗਰੀਬ ਦੇਖ ਲਓ, ਆਈਫੋਨ ਇਹ ਰੱਖਦਾ, ਸਵਿਫਟ ਘਰ ਇਹਦੇ ਕੋਲੇ ਹੈ, ਲਾਈਵ ਬਿੱਲ ਪਾਉਣ ਦੀਆਂ ਗੱਲਾਂ ਇਹਦੀਆਂ, ਲਵ ਮੈਰਿਜ ਇਹ ਕਰਾ ਰਿਹਾ, ਕੱਪੜੇ ਪੂਰੇ ਮਹਿੰਗੇ ਪਾਉਂਦਾ, ਕੰਨਾਂ 'ਚ ਮੁੰਦਰਾਂ ਸੋਨੇ ਦੀਆਂ ਤੇ ਚੈਣੀ ਚੂਣੀ ਪਾਈ, ਇੱਕ ਦੰਦ ਵੀ ਲਵਾਈ ਬੈਠਾ ਸੋਨੇ ਦਾ।
ਉਹ ਨਹੀਂ ਯਾਰ ਭਾਈ।
ਤੇ ਫਿਰ ਵੀ ਵੇਖ ਲੈ ਤੂੰ ਹਜੇ ਕਰਦੇ ਗੱਲਾਂ ਵੀ ਇਹ ਵੀ ਮੈਂ ਗਰੀਬ ਆ। ਮੈਂ ਗਰੀਬ ਕਿਉਂ ਆ ਤੂੰ ਬਈ? ਜਿੰਨਾ ਤੂੰ ਅਮੀਰ ਆ, ਉਹਨਾਂ ਦਾ ਕੋਈ ਵੀ ਨਹੀਂਗਾ। ਹੋਰ ਸਾਰੇ ਰਾਜਸਥਾਨ 'ਚ ਤੇਰੀ ਫੁੱਲ ਚੜਾਈ ਆ, ਲੋਕ ਗੱਲਾਂ ਕਰਦੇ ਆ ਵੀ ਗਿੱਲ ਗੰਗਾਨਗਰ ਵਾਲਾ ਗਿੱਲ ਹੈਂ, ਤੇਰੇ ਚਰਚੇ ਐ ਬਥੇਰੇ ਕਾਲਜਾਂ 'ਚ।
ਹਾਂ ਆ ਗਿਆ। ਉਹ ਨਾ ਵੀ ਮੈਂ ਤਾਂ ਕਦੇ ਕਾਲਜ ਦੇ ਪਿੱਛੋਂ ਦੀ ਲੰਘਾ।
ਤੂੰ ਨਹੀਂ ਲੰਘਿਆ ਪਰ ਚਰਚੇ ਤਾਂ ਹੁੰਦੇ ਹੁੰਦੇ ਆ ਨਾ। ਹੁਣ ਐਡਾ ਮਸ਼ਹੂਰ ਬੰਦਾ ਯਾਰ ਤੂੰ, ਸੋਹਣਾ ਸੁਨੱਖਾ ਹੋਵੇ, ਕੜਾ ਹੀ ਪਾਇਆ ਚਾਂਦੀ ਦਾ।
ਨਾ ਨਾ, ਕਿੱਥੇ ਯਾਰ ਭਾਜੀ, ਇਹਦਾ ਤਾਂ ਜੰਗਾਲ ਪੜੀ ਖੜੇ ਆ ਵਿਚਾਰੇ।
ਆ ਨੱਤੀਆਂ ਤਾਂ ਸੋਨੇ ਦੀਆਂ ਹੀ ਐ। ਨਹੀਂ, ਨੱਤੀਆਂ ਤਾਂ ਸੋਨੇ ਦੀਆਂ ਨਹੀਂ ਨਹੀਂ ਕਿਉਂ ਚਮਕੀ ਤੇ ਜਾਂਦੀਆਂ ਵੇ।
ਨਹੀਂ ਨਹੀਂ।
ਐ ਵਾਹ, ਕੰਨੀ ਨੱਤੀਆਂ ਪਵਾ ਕੇ ਗਾਣਾ ਹੀ ਨਹੀਂ ਆਇਆ ਸੀ ਉਹ, ਕਿਹੜਾ ਸੀ ਉਹ? ਹੁਣ ਗਿੱਲ ਦਾ ਵਿਆਹ ਹੋਊ ਐਤਕੀ, ਸੱਦੂਗਾ ਤਾਂ ਜਾਵਾਂਗੇ।
ਹਾਂਜੀ, ਕੀ ਹਾਲ ਚਾਲ ਦੋਸਤੋ, ਨਵੰਬਰ ਚ ਪਹੁੰਚਿਓ।
ਠੀਕ ਹੈ, ਉਸੇ ਥਾਂ ਹੀ ਕਰਾਇਆ।
ਉਸੇ ਨਹੀਂ ਉਸੇ ਨਹੀਂ, ਧੋਖਾ ਨਹੀਂ ਆਪਾਂ ਦਿੱਤਾ।
ਆ ਜਾ। ਪਹਿਲਾਂ ਗਿੱਲ ਗਾਮੇ ਦਾਰੂ ਪੀਂਦਾ ਸੀ, ਹੁਣ ਖੁਸ਼ੀ 'ਚ ਪੀਂਦਾ।
ਹੁਣ ਨਹੀਂ ਪੀਂਦਾ।
ਸੱਚੀ ਦੱਸ।
ਸੱਚੀ, ਉਦਣ ਗੁਰਦੁਆਰੇ ਆਪਾਂ ਕਹਿ ਆਪਾਂ ਨਹੀਂ ਪੀਣੀ।
ਦੇਖ ਲਓ ਦੋਸਤੋ, ਵਿਆਹ ਤੋਂ ਬਾਅਦ ਬੰਦੇ ਇੰਨਾ ਫਰਕ ਪੈ ਜਾਂਦਾ।
ਹੋਇਆ ਹੀ ਨਹੀਂ ਅਜੇ ਵਿਆਹ ਤੋਂ ਬਾਅਦ ਚ ਪਤਾ ਨਹੀਂ ਕਿੰਨਾ ਕੁ ਸੁਧਰ ਗਿਆ।
ਆ ਫਿਰ ਨਹੀਂ ਹੋਇਆ ਤਾਂ ਨਹੀਂ, ਪਰ ਐਂ ਵੀ ਉਹਦੇ ਅਸਰ ਦਿਖਣੇ ਸ਼ੁਰੂ ਹੋ ਗਏ।
ਹਾਂ।
ਜਿਹੜੀ ਚੀਜ਼ ਤੈਨੂੰ ਕੋਈ ਛੁਡਾ ਨਹੀਂ ਸਕਿਆ, ਹੁਣ ਤੂੰ ਵੇਖ ਲਾ ਵੀ ਇੱਕ ਲੜਕੀ ਦੇ ਆਉਣ ਨਾਲ ਜ਼ਿੰਦਗੀ ਦੇ ਵਿੱਚ ਵੀ ਉਹ ਚੀਜ਼ ਤੂੰ ਛੱਡਤੀ। ਐਵੇਂ ਆ ਨਾ ਗੱਲ। ਚਲ ਆਪਦਾ ਭਵਿੱਖ ਬਣਾ, ਜ਼ਿੰਦਗੀ 'ਚ ਤੂੰ ਕਾਮਯਾਬ ਹੋਵੇਂ, ਸਾਰੀ ਦੁਨੀਆ ਤੈਨੂੰ ਗਿੱਲ ਗਿੱਲ ਦੇ ਨਾਂ ਨਾਲ ਜਾਣੇ। ਜਿਹੜੀ ਘੜੀ ਦਾ ਇੰਤਜ਼ਾਰ ਸੀ ਉਹ ਘੜੀ ਆ ਗਈ ਹੈ। ਸਾਡੇ ਪਲੰਬਰ ਜੀ ਪਹੁੰਚ ਚੁੱਕੇ ਨੇ ਸਾਡੇ ਵਿੱਚ। ਪਲੰਬਰ ਜੀ ਕੀ ਹਾਲ ਨੇ? ਤੁਹਾਡਾ ਇੱਥੇ ਆਉਣ ਤੇ ਸਵਾਗਤ ਕਰਿਆ ਜਾਂਦਾ ਹੈ ਤੇ ਤੁਹਾਡੀ ਬੇਸਬਰੀ ਨਾਲ ਵੇਟ ਹੋ ਰਹੀ ਸੀ, ਜਲਦੀ ਤੋਂ ਜਲਦੀ ਕੰਮ ਨਿਬੇੜਿਆ ਜਾਵੇ ਤੇ ਸਾਨੂੰ ਵਿਹਲੇ ਕਰਾਇਆ ਜਾਵੇ। ਹੋਰ ਸੁਣਾਓ, ਤਕੜੀ ਸਿਹਤ ਘਰੇ ਠੀਕ ਹੈ ਸਾਰੇ?
हाँ जी।
ਐਂ ਲੱਗਦਾ ਜਿਵੇਂ ਨਾ ਕੜਾਈ ਚੜੀ ਹੁੰਦੀ ਹੈ ਘਰੇ। ਅੱਜ ਲੱਗੀ ਹੈ ਸਹੀ ਰੌਣਕ ਤਾਂ। ਹਜੇ ਹੋਰ ਵੀਹ ਕੁ ਮਿੰਟਾਂ ਨੂੰ ਜਦੋਂ ਬੰਦੇ ਬਾਹਰ ਆ ਗਏ ਨਾ, ਫਿਰ ਨਾ ਪੈਰ ਧਰਨ ਨੂੰ ਥਾਂ ਨਹੀਂ ਤੇ ਹੋਣਾ, ਉਦੋਂ ਲੱਗੂ ਸਹੀ ਰੌਣਕ। ਕਣੀ ਗਿੱਲ ਆ? ਕੜਾਈ ਤੋਂ ਯਾਦ ਆ ਗਿਆ ਯਾਰ, ਗਿੱਲ ਦਾ ਫੇਰ ਵਿਆਹ ਨੇੜੇ ਆ ਗਿਆ, ਐਂ ਯਾਦ ਆ ਜਾਂਦਾ। ਚਲੋ ਗਿੱਲ ਦੇ ਵੀ ਕੜਾਈ ਚੜੂਗੀ ਹੁਣ ਥੋੜੇ ਦਿਨਾਂ ਤਾਈਂ। ਬਾਕੀ ਦੋਨੇ ਤਰ੍ਹਾਂ ਦਾ ਮੌਸਮ ਹੋਇਆ ਪਿਆ, ਧੁੱਪ ਵੀ ਨਿਕਲੀ ਪਈ ਹੈ, ਉਧਰ ਬੱਦਲ ਵੀ ਬਣੇ ਪਏ ਆ ਤੇ ਹੁਣ ਡੋਰਾਂ ਪ੍ਰਮਾਤਮਾ ਤੇ ਹੈ, ਸਭ ਕੁਝ ਵਧੀਆ ਹੋਊਗਾ, ਵਾਹਿਗੁਰੂ ਮਿਹਰ ਕਰੇ। ਪਰਮਾਤਮਾ ਦਾ ਨਾਮ ਲੈ ਕੇ ਜੀ ਕੰਮ ਕਰਤਾ ਸ਼ੁਰੂ, ਵਾਹਿਗੁਰੂ ਮਿਹਰ ਕਰੇ। ਪਹਿਲੇ ਗੱਟੇ ਦਾ ਮਾਲ ਬਣ ਰਿਹਾ ਹੈ ਤੇ ਭਾਈ ਸਾਹਿਬ ਖੜੇ ਸਾਡੇ ਠੇਕੇਦਾਰ ਸਾਹਿਬ। ਠੀਕ ਹੈ ਠੇਕੇਦਾਰ ਸਾਹਿਬ, बढ़िया एकदम। ਚਲੋ मौसम अच्छा रहेगा ना?
हाँ हाँ, मौसम तो अच्छा ही है।
बस ठीक है, ऐसे ही रहे बस। ਚਲੋ ਜੀ, ਹਾਂ ਬਿਲਕੁਲ, ਬਸ ਮੀਂਹ ਨਾ ਆਵੇ।
ठंडा ठंडा मौसम रहेगा। नहीं नहीं आएगा।
ਹਾਂ ਹੁਣ ਜਾਊਗੀ ਤਾਂ ਰੇੜੀ ਜੀ। ਵਾਹ, ਇਹ ਤਰੀਕਾ ਸਹੀ ਹੈ ਲੈਂਟਰ ਪਾਉਣ ਦਾ। ਚਲੋ ਜੀ, ਲੈਂਟਰ ਆਖਰੀ ਪੜਾਵਾਂ ਤੇ ਪਹੁੰਚ ਚੁੱਕਿਆ ਹੈ। ਲਗਭਗ ਲਗਭਗ ਇੱਕ ਸੌ ਪੰਤਾਲੀ ਗੱਟੇ ਦੇ ਕਰੀਬ ਲੱਗ ਚੁੱਕੇ ਨੇ ਤੇ ਮੈਨੂੰ ਲੱਗਦਾ ਪੰਦਰਾਂ ਵੀਹ ਗੱਟੇ ਹਜੇ ਹੋਰ ਲੱਗਣਗੇ। ਤੇ ਬਾਕੀ ਪਰਮਾਤਮਾ ਦੀ ਅੱਜ ਬਹੁਤ ਕਿਰਪਾ ਰਹੀ ਹੈ ਵੀ ਮੌਸਮ ਸਹੀ ਹੋ ਗਿਆ। ਪਹਿਲਾਂ ਤਾਂ ਮਤਲਬ ਦੁਪਹਿਰ ਤੱਕ ਤਾਂ ਵਧੀਆ ਹੋਈ ਰਹੀ ਹੈ, ਬੱਦਲਵਾਈ ਰਹੀ ਹੈ, ਹਵਾ ਚੱਲੀ ਗਈ ਠੰਡੀ। ਉਦੋਂ ਬਾਅਦ ਥੋੜ੍ਹੀ ਬਹੁਤੀ ਗਰਮੀ ਹੋਈ ਹੈ। ਚਲੋ ਗਰਮੀ ਦਾ ਅੱਜ ਕੋਈ ਨੁਕਸਾਨ ਨਹੀਂ, ਕਿਉਂਕਿ ਐਂ ਵੀ ਕੰਮ ਹੋਣਾ ਚਾਹੀਦਾ ਹੈ। ਤੇ ਪਰਮਾਤਮਾ ਨੇ ਵਧੀਆ ਸੁਣੀ ਹੈ, ਅੱਜ ਧੁੱਪ ਰਹੀ ਹੈ ਤੇ ਸਾਰਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ ਤੇ ਬਿਨਾਂ ਕਿਸੇ ਰੁਕਾਵਟ ਤੋਂ ਪਰਮਾਤਮਾ ਦੀ ਕਿਰਪਾ ਨਾਲ। ਤੇ ਲਗਭਗ ਹੋਰ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਵਾਹਿਗੁਰੂ ਮਿਹਰ ਕਰੇ ਲੈਂਟਰ ਪੈ ਜਾਊਗਾ। ਤੇ ਚਾਚੇ ਵਰਗੇ ਨੂੰ ਬਹੁਤ ਬਹੁਤ ਵਧਾਈਆਂ, ਸਾਰਿਆਂ ਨੂੰ ਵਧਾਈਆਂ। ਤੇ ਆਹ ਹੁਣ ਪਾਈ ਜਾਂਦੇ, ਮੈਨੂੰ ਲੱਗਦਾ ਅਖੀਰਲੇ ਚਾਰ ਪੰਜ ਗੱਟੇ ਆ ਰਹਿ ਗਏ, ਬਾਕੀ ਉੱਤੇ ਪਏ ਆ ਗੱਟੇ ਬਾਰਾਂ ਗੱਟੇ, ਅੱਗੋਂ ਲੋੜ ਪਈ ਤਾਂ ਹੋਰ ਮੰਗਾਏ ਜਾਣਗੇ। ਤੇ ਇੱਕ ਪਾਣੀ ਦਾ ਟੈਂਕਰ ਹਜੇ ਪੂਰਾ ਲੱਗਿਆ ਨੀਗਾ। ਪ੍ਰੋਪਰ ਕੁੱਲ ਮਿਲਾ ਕੇ ਸਾਰਾ ਕੁਝ ਵਧੀਆ ਰਿਹਾ, ਨਾ ਕੋਈ ਭੱਜ ਦੌੜ ਰਹੀ ਹੈ ਵਾਲੀ, ਬਸ ਪੂਰਾ ਵਧੀਆ ਜਿੰਨਾ ਕਹਿ ਦਈਏ। ਬਾਕੀ ਤਾਂ ਤੋਂ ਮੈਂ ਤੁਹਾਨੂੰ ਦਿਖਾਉਣਾ ਤੇ ਬਹੁਤ ਵਧੀਆ ਲੈਂਟਰ ਪਿਆ ਜਿੰਨਾ ਵੀ ਕਹਿ ਦਈਏ। ਇਹ ਹੈ ਜੀ ਸੰਜੇ, ਸੰਜੇ ਠੇਕੇਦਾਰ, ਸਾਰੀ ਮਸ਼ੀਨ ਆ ਸੰਜੇ ਦੀ ਹੈ। ਤੁਸੀਂ ਐਂ ਵੇਖ ਲਓ, ਸੰਜੇ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇੱਥੇ ਆਪ ਮਜ਼ਦੂਰੀ ਕਰਨ ਆਇਆ ਸੀ, ਯੂਪੀ ਤੋਂ ਕਿ ਬਿਹਾਰ ਤੋਂ? ਬਿਹਾਰ ਤੋਂ। ਵੇਖ ਲਓ, ਇਹਨੇ ਦਸ ਸਾਲ ਲਗਾਤਾਰ ਮਜ਼ਦੂਰੀ ਕਰੀ ਹੈ। ਉਦੋਂ ਬਾਅਦ ਬੰਦੇ ਨੇ ਮਿਹਨਤ ਕਰਕੇ ਆਪਦੀ ਮਸ਼ੀਨ ਲਈ ਹੈ ਸਾਢੇ ਚਾਰ ਲੱਖ ਦੀ। ਤੇ ਸੰਜੇ ਨੇ ਆਪਦੀ ਮਿਹਨਤ ਨਾਲ ਅੱਜ ਇਹਦੇ ਥੱਲੇ ਦਸ ਬੰਦੇ ਕੰਮ ਕਰਦੇ ਆ ਤੇ ਰੁਪਈਏ ਬੜੇ ਜਾਇਜ਼ ਲੈਂਦਾ, ਬਾਹਲੇ ਰੁਪਈਏ ਨਹੀਂ ਲੈਂਦਾ। ਤੇ ਮਿਹਨਤੀ ਬੰਦਾ ਕੁੱਲ ਮਿਲਾ ਕੇ ਤੇ ਆਪਦੇ ਏਰੀਏ ਦੇ ਬੰਦਿਆਂ ਨੂੰ ਸਾਰਿਆਂ ਨੂੰ ਕੰਮ ਦੇ ਰਿਹਾ ਆਪਦੇ ਕੋਲੇ। ਉਹਨਾਂ ਦਾ ਰਹਿਣ ਸਹਿਣ ਦਾ ਇੰਤਜ਼ਾਮ ਕਰਦਾ, ਉਹਨਾਂ ਦੇ ਰੋਟੀ ਪਾਣੀ ਦਾ ਇੰਤਜ਼ਾਮ ਕਰਦਾ। ਤੇ ਸੰਜੇ ਦੀ ਫੈਮਿਲੀ ਵੀ ਇੱਥੇ ਹੈ, ਬੱਚੇ ਵੀ ਇੱਥੇ ਪੜ੍ਹਾ ਰਿਹਾ। ਬਹੁਤ ਵਧੀਆ ਗੱਲ ਹੈ। ਆਪਦਾ ਟਰੈਕਟਰ ਵੀ ਸੰਜੇ ਕੋਲੇ ਆ ਸੇ, ਮਸ਼ੀਨ ਦੇ ਨਾਲ ਨਾਲ ਆਪਦਾ ਮੋਟਰਸਾਈਕਲ ਹੈ, Chandigarh ਨੰਬਰ ਆ ਸੇ। ਕੁੱਲ ਮਿਲਾ ਕੇ ਪੂਰਾ ਮਿਹਨਤੀ ਬੰਦਾ ਹੈ। ਤੇ ਬਾਕੀ ਇੱਧਰ ਅੰਕਲ ਜੀ ਆ ਗਏ। ਅੰਕਲ ਜੀ ਨੂੰ ਸਾਰੇ ਤੁਸੀਂ ਜਾਣਦੇ ਹੋ, ਸੁਸਾਇਟੀ ਵਿੱਚ ਕੋਈ ਵੀ ਕੰਮ ਕਰਾਉਣਾ Mohali Chandigarh 'ਚ ਅੰਕਲ ਨੂੰ ਬੱਚਾ ਬੱਚਾ ਜਾਣਦਾ। ਕੋਈ ਵੀ ਕੰਮ ਕਰਾਓ ਅੰਕਲ ਦਾ ਨਾਂ ਲਓ, ਤੁਹਾਡੇ ਤੋਂ ਬੰਦਾ ਰੁਪਈਏ ਵੀ ਨਹੀਂ ਮੰਗਦਾ ਕੋਈ। ਪੂਰੀ ਫੁੱਲ ਮਸ਼ਹੂਰੀ ਹੈ ਸੁਸਾਇਟੀ 'ਚ। ਕਿਸੇ ਨੇ ਜੇ ਕੋਈ ਵੀ ਘਰ ਪਾਉਣਾ ਹੁੰਦਾ ਜਾਂ ਕੰਮ ਕਰਾਉਣਾ ਹੁੰਦਾ, ਪਹਿਲਾਂ ਅੰਕਲ ਨੂੰ ਫੋਨ ਲਾਉਂਦੇ ਆ ਵੀ ਅੰਕਲ ਜੀ ਰਾਏ ਦਿਓ ਵੀ ਕੀ ਤੋਂ ਕੀ ਕੁਛ ਕਰਾਈਏ। ਪਲੰਬਰ ਤੋਂ ਲੈ ਕੇ ਮਿਸਤਰੀ ਤੋਂ ਲੈ ਕੇ ਇੱਥੋਂ ਤੱਕ ਕਿ ਭਾਵੇਂ ਤੁਸੀਂ ਦੁੱਧ ਲਵਾਉਣਾ ਘਰੇ, ਕੋਈ ਕੰਮ ਆਲ ਰਾਊਂਡਰ ਅੰਕਲ, ਕੋਈ ਕੰਮ ਹੀ ਕਹੋ ਤੇ ਸਾਰੇ ਕੰਮ ਅੰਕਲ ਕਰਦੇ ਆ। ਬਾਕੀ ਸਭ ਤੋਂ ਵਧੀਆ ਕੰਮ ਜੋ ਅੰਕਲ ਅੱਜ ਕੱਲ੍ਹ ਕਰ ਰਹੇ ਆ, ਉਹ ਕਰ ਰਹੇ ਆ ਜੀ ਬੂਟੇ ਲਾਉਣ ਦਾ। ਤੇ ਅਸੀਂ ਜਿਹੜਾ ਕੱਲ੍ਹ ਬਲੌਗ ਪਾਇਆ ਤੁਸੀਂ ਵੇਖਿਆ ਹੀ ਆ ਵੀ ਅੰਕਲ ਨੇ ਕਿੰਨੇ ਵਧੀਆ ਬੂਟੇ ਲਾਏ ਆ, ਸਾਰੀ ਅੰਕਲ ਨੇ ਪਹਿਲ ਕਰੀ ਆ ਉਹ। ਤੇ ਅੰਕਲ ਹੋਰ ਵੀ ਅੱਗੇ ਅੱਗੇ ਬੂਟੇ ਲਾ ਰਹੇ ਆ, ਜੋ ਬਹੁਤ ਵਧੀਆ ਗੱਲ ਹੈ। ਜੇ ਆਪਾਂ ਕੁਦਰਤ ਨੂੰ ਬਚਾਉਣਾ ਤਾਂ ਵੱਧ ਤੋਂ ਵੱਧ ਬੂਟੇ ਲਾਉਣੇ ਪੈਣਗੇ, ਪਾਣੀ ਨੂੰ ਬਚਾਉਣਾ ਪਊਗਾ ਤੇ ਫੇਰ ਹੀ ਗਰਮੀ ਕੰਟਰੋਲ ਹੋਊਗੀ। ਗਰਮੀ ਕੰਟਰੋਲ ਹੋਊਗੀ ਤਾਂ ਸਭ ਕੁਝ ਕੰਟਰੋਲ ਹੋ ਜਾਊਗਾ, ਤੁਹਾਨੂੰ ਪਤਾ ਹੀ ਹੈ। ਤਾਂ ਕਰਕੇ ਆਪਦਾ ਭਵਿੱਖ ਬਚਾਓ, ਆਪਦੇ ਬੱਚਿਆਂ ਦਾ ਭਵਿੱਖ ਬਚਾਓ, ਵੱਧ ਤੋਂ ਵੱਧ ਬੂਟੇ ਲਾਓ। ਕਿਉਂ ਅੰਕਲ ਜੀ?
ਹਾਂਜੀ, ਸਹੀ ਹੈ।
ਲਓ ਵੀ ਦੋਸਤੋ, ਲੈਂਟਰ ਦਾ ਕੰਮ ਨਿਬੜ ਗਿਆ। ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਭ ਨੂੰ ਵਧਾਈਆਂ, ਸਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਸਤਰੀ ਤੁਹਾਡਾ ਵੀ ਤੇ ਠੇਕੇਦਾਰ ਸਾਹਿਬ ਤੁਹਾਡਾ ਵੀ, ਸਾਰਿਆਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ। ਬਹੁਤ ਵਧੀਆ ਲੈਂਟਰ ਪਿਆ ਪਰਮਾਤਮਾ ਦੀ ਕਿਰਪਾ ਨਾਲ।
ਵਧਾਈਆਂ ਬਾਹਲੀਆਂ ਤੁਹਾਨੂੰ।
ਸਾਰਿਆਂ ਨੂੰ ਵਧਾਈਆਂ ਭਾਈ। ਚਲੋ ਅੱਜ ਲਈ ਇੰਨੇ ਦੋਸਤੋ, ਹੁਣ ਜਾ ਕੇ ਥੱਕੇ ਥੁੱਕੇ ਪਏ, ਨਹਾਉਣੇ, ਜਾ ਕੇ ਰੈਸਟ ਕਰਾਂਗੇ। ਸਾਰਾ ਦਿਨ ਤੁਰੇ ਫਿਰਦੇ ਰਹੇ ਆ ਤੇ ਕੱਲ ਨੂੰ ਨਵੀਂ video ਨਾਲ ਤੁਹਾਡੇ ਰੂਬਰੂ ਹੋਵਾਂਗੇ। ਬਹੁਤ ਬਹੁਤ ਧੰਨਵਾਦ ਦੋਸਤੋ। ਓਕੇ, ਬਾਏ ਬਾਏ, ਟਾਟਾ। ਤੁਸੀਂ ਵੀ ਕਰ ਦਿਓ ਬਾਏ।